Waheguru ji ਕਾ ਖਾਲਸਾ। ਆਵਾਜ਼ ਨਹੀਂ ਆਈ। Waheguru ਜੀ ਕਾ, Waheguru ਜੀ ਕੀ। ਇਨਸਾਈਟ ਯੂਥ ਕੈਂਪ ਦੇ ਵਿੱਚ ਅੱਜ ਸਾਡੇ ਵਿੱਚ ਸੰਗੀਤ ਦੀ ਮਹਾਨ ਸ਼ਖਸੀਅਤ, ਜਿਨ੍ਹਾਂ ਦੇ ਬਾਰੇ ਕੁਝ ਵੀ ਕਹਿਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਸਰਦਾਰ ਇਕਬਾਲ ਸਿੰਘ ਜੀ, ਰੇਡੀਓ ਟੀਵੀ ਆਰਟਿਸਟ, ਜਿਹੜੇ ਬੱਚਿਆਂ ਨੇ ਜਵੱਦੀ ਟਕਸਾਲ ਤੋਂ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਦਾ ਆਨੰਦ ਮਾਣਿਆ ਹੋਵੇਗਾ, ਸਰਦਾਰ ਇਕਬਾਲ ਸਿੰਘ ਜੀ ਉੱਥੇ ਹਰ ਸਾਲ ਜਿਹੜਾ ਵੀ ਰਾਗ ਇਹਨਾਂ ਨੂੰ ਉੱਥੋਂ ਮਿਲਦਾ ਹੈ, ਉਸੇ ਰਾਗ ਵਿੱਚ ਸੰਗਤਾਂ ਨੂੰ ਸ਼ਬਦ ਗਾਇਨ ਸਰਵਣ ਕਰਾ ਕੇ ਨਿਹਾਲ ਕਰਦੇ ਹਨ। ਪਰ ਅੱਜ ਅਸੀਂ ਇਹਨਾਂ ਨੂੰ ਇੱਕ ਨਿਵੇਕਲੇ ਅੰਦਾਜ਼ ਦੇ ਵਿੱਚ ਰੂਬਰੂ ਕਰਨ ਜਾ ਰਹੇ ਹਾਂ। ਸਰਦਾਰ ਇਕਬਾਲ ਸਿੰਘ ਜੀ ਅੱਜ ਤੁਹਾਡੇ ਨਾਲ, ਸਾਡੇ ਸਾਰਿਆਂ ਦੇ ਨਾਲ ਤਬਲਾ ਪਰਫਾਰਮੈਂਸ ਦੇਣ ਜਾ ਰਹੇ ਹਨ। ਇੱਕ ਜੈਕਾਰੇ ਦੇ ਨਾਲ ਤਬਲੇ ਦੀ ਪਰਫਾਰਮੈਂਸ ਆਰੰਭ ਹੋਏਗੀ। ਭਾਈ ਸਾਹਿਬ ਜੀ ਆਪਣੀ ਤਾਲ ਅੱਜ ਦੀ ਪਰਫਾਰਮੈਂਸ ਬਾਰੇ ਆਪ ਹੀ ਸਾਨੂੰ ਚਾਨਣਾ ਪਾਉਣਗੇ। ਗੱਜ ਕੇ ਜੈਕਾਰੇ ਵਿੱਚ ਹਾਜ਼ਰੀ ਲਵਾਉਣੀ ਜੀ। ਬੋਲੇ ਸੋ ਨਿਹਾਲ। ਸਰਦਾਰ ਇਕਬਾਲ ਸਿੰਘ ਜੀ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਨਸਾਈਟ ਯੂਥ ਕੈਂਪ ਵਿੱਚ ਆਏ ਸਾਰੇ ਵਿਦਿਆਰਥੀਆਂ ਦਾ ਬਹੁਤ ਧੰਨਵਾਦ। ਅੱਜ ਜੋ ਪ੍ਰਸਤੁਤੀਕਰਨ ਹੋਣਾ ਹੈ, ਉਸ ਦੇ ਵਿੱਚ ਮੇਨ ਤਬਲਾ ਵਾਦ ਯੰਤਰ ਤੇ ਤੁਸੀਂ ਦੇਖ ਰਹੇ ਹੋ, ਕਾਫੀ ਸਟੂਡੈਂਟਸ ਨੂੰ ਪਤਾ ਵੀ ਹੋਏਗਾ ਇਸ ਬਾਰੇ, ਪਰ ਮੈਂ ਇਹ ਸੋਚਦਾ ਕਿ ਅੱਜ ਦਾ ਜੋ ਸਮਾਂ ਹੈ ਉਸ ਦੇ ਵਿੱਚ ਰਹਿੰਦਿਆਂ ਹੋਇਆਂ ਪਰਫਾਰਮੈਂਸ ਠੀਕ ਹੈ ਔਰ ਨਾਲ ਉਹਦਾ ਕੁਝ ਡੈਮੋਨਸਟ੍ਰੇਸ਼ਨ ਹੋ ਜਾਏ, ਤਾਂ ਕਿ ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ ਇਸ ਬਾਰੇ, ਇਹਦੀ ਕੋਈ ਥਿਉਰੀ, ਇਹਦੀ ਹਿਸਟਰੀ, ਇਹਦੇ ਬੋਲ, ਇਹਦੀ ਇਜਾਦ ਕਿਸ ਤਰ੍ਹਾਂ ਹੋਈ, ਉਹ ਸਾਰਾ ਕੋਸ਼ਿਸ਼ ਕਰਾਂਗੇ ਕਿ ਸਾਰੇ ਵੱਧ ਤੋਂ ਵੱਧ ਪਹਿਲੂਆਂ ਨੂੰ ਟੱਚ ਕੀਤਾ ਜਾਵੇ ਤਬਲੇ ਦੇ। ਤਾਂ ਇਸ ਜੋ ਡੈਮੋਨਸਟ੍ਰੇਸ਼ਨ ਟਾਈਪ ਜੋ ਹੈ ਇਹ ਪਰਫਾਰਮੈਂਸ, ਇਸ ਨੂੰ ਗੱਲਾਂ ਨਹੀਂ ਕਰਨੀਆਂ, ਸਭ ਨੇ ਬੜੇ ਧਿਆਨ ਨਾਲ ਸੁਣਨਾ ਹੈ। ਮੈਨੂੰ ਆਸ ਹੈ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਜਾਣਕਾਰੀ ਮਿਲੇਗੀ। ਤਬਲਾ ਇੱਕ ਵਾਦ ਯੰਤਰ ਹੈ, ਇੰਸਟਰੂਮੈਂਟ ਹੈ, ਇੱਕ ਸਾਜ਼ ਹੈ। ਇਸ ਦੇ ਦੋ ਪਾਰਟ ਹੈ, ਤੁਸੀਂ ਦੇਖ ਰਹੇ ਹੋ, ਰਾਈਟ ਹੈਂਡ ਇੱਕ ਲੈਫਟ ਹੈਂਡ। ਜੋ ਰਾਈਟ ਹੈਂਡ ਹੈ ਉਸ ਨੂੰ ਦਾਇਆਂ ਬੋਲਦੇ ਆ ਜਾਂ ਇਸ ਨੂੰ ਮਦੀਨ ਕਹਿੰਦੇ ਆ, ਮਦੀਨ। ਲੈਫਟ ਸਾਈਡ ਹੈ ਬਾਇਆਂ, ਜਿਸ ਨੂੰ ਡੱਗਾ, ਡੁੱਗੀ ਦੇ ਨਾਮਾਂ ਨਾਲ ਵੀ ਪੁਕਾਰਿਆ ਜਾਂਦਾ ਹੈ। ਜੇਕਰ ਇਸ ਦੀ ਹਿਸਟਰੀ ਦੀ ਗੱਲ ਕਰੀਏ, ਤਬਲੇ ਦੀ ਹਿਸਟਰੀ, ਕਿ ਇਸ ਦਾ ਆਵਿਸ਼ਕਾਰ ਕਿਸ ਤਰ੍ਹਾਂ ਹੋਇਆ, ਜੋ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ ਜਾਂ ਸਾਡੇ ਗੁਰੂਜਨਾਂ ਨੇ ਸਾਨੂੰ ਦੱਸਿਆ, ਉਹ ਇਹ ਹੈ ਕਿ ਇਸ ਦਾ ਆਵਿਸ਼ਕਾਰ 13ਵੀਂ ਸਦੀ ਦੇ ਵਿੱਚ ਹਜ਼ਰਤ ਅਮੀਰ ਖੁਸਰੋ ਉਹਨਾਂ ਨੇ ਕੀਤਾ, ਜੋ ਕਿ ਅਲਾਊਦੀਨ ਖਿਲਜੀ ਦੇ ਦਰਬਾਰੀ ਗਾਇਕ ਮੰਨੇ ਜਾਂਦੇ ਸਨ, ਨਾਇਕ ਮੰਨੇ ਜਾਂਦੇ ਸਨ। ਅਮੀਰ ਖੁਸਰੋ ਜੀ ਨੇ ਬੜੇ ਸਾਜ਼ਾਂ ਦਾ ਆਵਿਸ਼ਕਾਰ ਕੀਤਾ, ਬੜੇ ਰਾਗਾਂ ਦਾ ਆਵਿਸ਼ਕਾਰ ਕੀਤਾ। ਉਹ ਇੱਕ ਨਾਇਕ ਸਨ। ਨਾਇਕ ਉਹਨੂੰ ਕਹਿੰਦੇ ਕਿ ਜਿਹੜਾ ਸੰਗੀਤ ਦੇ ਵਿੱਚ ਬਹੁਤ ਸਾਰੀਆਂ ਕ੍ਰੀਏਸ਼ਨਸ, ਬਹੁਤ ਸਾਰੀਆਂ ਰਚਨਾਵਾਂ ਕਰਦਾ, ਉਹ ਨਾਇਕ ਹੁੰਦਾ।
ਐਸਾ ਮੰਨਿਆ ਜਾਂਦਾ ਕਿ ਤਬਲਾ ਦੀ ਜਿਹੜੀ ਇਜਾਦ ਹੈ ਉਹਨਾਂ ਨੇ ਕੀਤੀ, ਇਹ ਮੰਨਿਆ ਜਾਂਦਾ ਹੈ। ਪਰ ਇਸ ਦੇ ਵਿੱਚ ਕਈ ਮਤ ਹਨ, ਕਿਉਂਕਿ ਬਹੁਤ ਪੁਰਾਣੀ ਗੱਲ ਹੈ ਇਹ। ਜੋ ਗ੍ਰੰਥਾਂ ਵਿੱਚ ਮਿਲਦਾ ਅਸੀਂ ਉਹੀ ਦੱਸਣਾ ਹੈ ਅੱਗੇ ਵੀ। ਕੁਛ ਲੋਕ ਕਹਿੰਦੇ ਨੇ ਕਿ ਇੱਕ ਵਾਦ ਯੰਤਰ ਹੁੰਦਾ ਸੀ ਤਬਲ, ਤਬਲ ਤੋਂ ਇਹ ਤਬਲਾ ਬਣਾਇਆ ਗਿਆ। ਔਰ ਕੁਛ ਲੋਕ ਕਹਿੰਦੇ ਕਿ ਅਰਬ ਤੋਂ ਆਇਆ ਇਹ ਸਾਜ਼। ਜ਼ਿਆਦਾ ਮਾਨਿਅਤਾ ਇਹੀ ਹੈ ਕਿ ਹਜ਼ਰਤ ਅਮੀਰ ਖੁਸਰੋ ਜੀ ਨੇ ਇਹਦਾ ਅਵਿਸ਼ਕਾਰ ਕੀਤਾ। ਉਹ ਇਸ ਤਰ੍ਹਾਂ ਹੋਇਆ ਕਿ ਇੱਕ ਵਾਦ ਯੰਤਰ ਹੈ ਪਖਾਵਜ। ਪਖਾਵਜ ਜੋ ਹੁੰਦਾ ਉਹ ਢੋਲ ਜਾਂ ਢੋਲਕ ਵਾਂਗੂ ਹੁੰਦਾ। ਢੋਲਕ ਸਭ ਨੇ ਦੇਖਿਆ ਹੋਏਗਾ, ਉਸੇ ਤਰ੍ਹਾਂ ਵਜਾਇਆ ਜਾਂਦਾ ਰੱਖ ਕੇ। ਕਿਹਾ ਜਾਂਦਾ ਕਿ ਉਸ ਦੇ ਵਿੱਚੋਂ ਦੋ ਭਾਗ ਕਰ ਦਿੱਤੇ ਗਏ। ਦੋ ਭਾਗ ਕਰਨ ਨਾਲ ਵੀ ਤਬਲਾ ਪ੍ਰੋਪਰ ਨਹੀਂ ਬਣਦਾ, ਉਹਦੇ ਵਿੱਚ ਵੀ ਉਹਨਾਂ ਨੂੰ ਕਾਫੀ ਮੋਡੀਫਿਕੇਸ਼ਨ ਕਰਨੀ ਪਈ ਹੋਏਗੀ, ਤਾਂ ਇਹ ਤਬਲਾ ਬਣਾਇਆ ਗਿਆ। ਅੱਜ ਕੱਲ੍ਹ ਜੇ ਅਸੀਂ ਗੱਲ ਕਰੀਏ ਸੰਗੀਤ ਦੀ, ਹਰ ਸ਼ੈਲੀ, ਕੀਰਤਨ ਤੋਂ ਲੈ ਕੇ ਹੋਰ ਜਿੰਨੀਆਂ ਵੀ ਵਿਧਾਵਾਂ ਹਨ ਸੰਗੀਤ ਦੀਆਂ, ਸ਼ਾਸਤਰੀ ਸੰਗੀਤ ਦੇ ਵਿੱਚ ਧਰੁਪਦ ਔਰ ਧਮਾਰ ਨੂੰ ਛੱਡ ਕੇ ਸਭ ਨਾਲ ਸੰਗਤ ਕਰਨ ਲਈ ਤਬਲੇ ਦਾ ਯੂਜ਼, ਉਹਦੀ ਵਰਤੋਂ ਕੀਤੀ ਜਾਂਦੀ ਹੈ। ਮਤਲਬ ਬਹੁਤ ਪ੍ਰਚਾਰ ਹੋ ਗਿਆ ਇਸ ਵਾਦ ਯੰਤਰ ਦਾ ਅੱਜ ਦੇ ਸਮੇਂ ਦੇ ਵਿੱਚ। ਫਿਰ ਇਹਦੇ ਵਿੱਚ ਇਹ ਹੈ ਕਿ ਤਬਲੇ ਦੇ ਘਰਾਣੇ ਵੀ ਬਣੇ। ਘਰਾਨਾ ਸ਼ਬਦ ਜੋ ਹੈ ਉਹ ਘਰ ਤੋਂ ਨਿਕਲਦਾ ਹੈ। ਘਰਾਨਾ, ਇਹਦਾ ਮਤਲਬ ਇਹ ਹੁੰਦਾ ਹੈ ਕਿ ਕਿਸੇ ਵੀ ਪਰੰਪਰਾ ਦਾ ਪੀੜ੍ਹੀ ਦਰ ਪੀੜ੍ਹੀ ਚੱਲਣਾ। ਪੀੜ੍ਹੀ ਦਰ ਪੀੜ੍ਹੀ ਤਾਂ ਉਹ ਸੰਤਾਨ ਰਾਹੀਂ ਵੀ ਆਪਾਂ ਕਹਿ ਸਕਦੇ ਹਾਂ ਔਰ ਗੁਰੂ ਸ਼ਿਸ਼ ਪਰੰਪਰਾ ਰਾਹੀਂ ਵੀ ਇਹ ਜਿਹੜੀ ਹੈਗੀਆਂ ਪਰੰਪਰਾ ਚੱਲ ਸਕਦੀ ਹੈ। ਤਬਲੇ ਦੇ ਮੁੱਖ ਤਿੰਨ ਘਰਾਣੇ ਮੰਨੇ ਜਾਂਦੇ ਆ। ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਇਨ ਸ਼ਾਰਟ ਸਾਰਾ ਕੁਝ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਪੰਜਾਬ, ਪੂਰਬ ਤੇ ਪੱਛਮ। ਪੰਜਾਬ ਇੱਕ ਅਲੱਗ ਘਰਾਣਾ ਹੈ, ਸੁਤੰਤਰ ਹੈ। ਪੂਰਬ ਜਿਹੜਾ ਹੈ ਉਹਦੇ ਵਿੱਚ ਲਖਨਊ, ਫਰੂਖਾਬਾਦ ਔਰ ਬਨਾਰਸ ਇਹ ਸ਼ਹਿਰ ਆਉਂਦੇ ਨੇ। ਪੱਛਮ ਦਾ ਜਿਹੜਾ ਹੈ ਉਹ ਦਿੱਲੀ ਤੇ ਅਜਰਾੜਾ। ਨਾ ਵਜਾਓ, ਇਹਨਾਂ ਘਰਾਣਿਆਂ ਦਾ ਆਪਣਾ ਆਪਣਾ ਮਹੱਤਵ ਹੈ, ਆਪਣੀ ਆਪਣੀਆਂ ਵਿਸ਼ੇਸ਼ਤਾਵਾਂ ਹਨ, ਤਾਂ ਜਿਸ ਕਰਕੇ ਅੱਜ ਤਬਲਾ ਬਹੁਤ ਪ੍ਰਚਾਰ ਵਿੱਚ ਹੈ। ਇੱਕ ਗੱਲ ਮੈਂ ਇੱਥੇ ਜ਼ਰੂਰ ਦੱਸ ਦਿਆਂ ਕਿ ਪੰਜਾਬ ਘਰਾਣੇ ਦੇ ਵਿੱਚ ਉਸਤਾਦ ਬਹਾਦਰ ਸਿੰਘ ਜੀ ਦਾ ਨਾਮ ਬਹੁਤ ਗਿਣੇ ਚੁਣੇ ਵਿਦਵਾਨਾਂ ਵਿੱਚ ਲਿਆ ਜਾਂਦਾ ਹੈ। ਬਹੁਤ ਕੰਟਰੀਬਿਊਸ਼ਨ ਰਹੀ ਹੈ ਉਹਨਾਂ ਦੀ, ਉਸਤਾਦ ਬਹਾਦਰ ਸਿੰਘ ਜੀ ਦੀ। ਸਿੱਖ ਜਗਤ ਵਿੱਚ ਉਹਨਾਂ ਦਾ ਪਹਿਲਾ ਨਾਮ ਲਿਆ ਜਾਂਦਾ ਹੈ। ਤੇ ਜੇ ਮੈਂ ਗੱਲ ਕਰਾਂ ਕਿ ਤਬਲਾ ਜਦੋਂ ਸ਼ੁਰੂਆਤ ਹੋਈ ਤਬਲੇ ਦੀ, ਉਦੋਂ ਸਭ ਤੋਂ ਪਹਿਲੇ ਵਿਦਵਾਨ ਸੀ ਦਿੱਲੀ ਦੇ ਸਿਧਾਰ ਖਾਂ, ਉਸਤਾਦ ਸਿਧਾਰ ਖਾਂ ਸਾਹਿਬ। ਉਹ ਸਾਡੇ ਸਾਹਮਣੇ ਪਹਿਲਾਂ ਆਉਂਦੇ ਨੇ। ਉਸ ਤੋਂ ਬਾਅਦ ਜਿਵੇਂ ਜਿਵੇਂ ਘਰਾਣਿਆਂ ਦਾ ਵਿਕਾਸ ਹੋਇਆ, ਉਸ ਤਰ੍ਹਾਂ ਬਹੁਤ ਨਾਮਵਰ ਵਿਦਵਾਨ ਲੋਕ ਆਏ ਔਰ ਤੁਸੀਂ ਉਹਨਾਂ ਨੂੰ ਸੁਣਦੇ ਵੀ ਰਹਿੰਦੇ ਹੋ। ਇਹ ਤਾਂ ਕੁਛ ਹਿਸਟਰੀ ਹੋ ਗਈ ਤਬਲੇ ਦੀ। ਹੁਣ ਤਬਲੇ ਦੀ ਜਿਹੜੀ ਇੱਕ ਲੈਂਗੁਏਜ ਹੈ ਜਾਂ ਤਬਲੇ ਦੇ ਵਰਣ ਨੇ, ਉਹਦੇ ਬੋਲ ਹਨ, ਉਹ ਕੀ ਹੈ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ। ਤਬਲੇ ਦੇ ਦੋ ਭਾਗ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਵਿੱਚ ਬੋਲਾਂ ਤੋਂ ਪਹਿਲਾਂ ਛੋਟੀ ਜਿਹੀ ਜਾਣਕਾਰੀ ਹੋਰ ਕਿ ਇਹਦੇ ਦੋਨਾਂ ਭਾਗਾਂ ਦੇ ਛੋਟੇ ਛੋਟੇ ਪਾਰਟਸ ਹੈਗੇ ਨੇ, ਉਹਨਾਂ ਨੂੰ ਅਸੀਂ ਤੁਹਾਨੂੰ ਦੱਸਦੇ ਹਾਂ। ਇਹ ਉੱਪਰ ਪੁੜਾ ਹੁੰਦਾ ਹੈ, ਪੁੜਾ ਚਮੜੇ ਦਾ ਬਣਿਆ। ਇਹ ਜੋ ਗੋਲ ਗੋਲ ਸਾਈਡਾਂ 'ਤੇ, ਇਹਨੂੰ ਗਜਰਾ ਬੋਲਦੇ ਆ। ਔਰ ਤਬਲੇ ਦੇ ਵਿੱਚ ਜਿਹੜੀ ਇਹ ਰੱਸੀ ਨੁਮਾ ਇੱਕ ਬੱਦਰੀ ਹੁੰਦੀ ਹੈ ਚਮੜੇ ਦੀ ਬਣੀ, ਔਰ ਇਸ ਨੂੰ ਜਿਹੜੇ ਗਜਰੇ ਦੇ ਵਿੱਚ ਛੇਦ ਹਨ, ਇਹ ਤਬਲੇ ਦੇ 16 ਘਰ ਹੁੰਦੇ ਆ। ਛੇਦ ਜਿਹੜੇ ਹੈਗੇ ਉਹਨਾਂ ਨੂੰ ਘਰ ਕਹਿੰਦੇ ਆ। ਤਬਲੇ ਵਿੱਚ 16 ਘਰ ਹੁੰਦੇ ਆ, ਜਿਨ੍ਹਾਂ ਵਿੱਚੋਂ ਬੱਦਰੀ ਨਿਕਲ ਕੇ ਇੱਕ ਤਬਲੇ ਨੂੰ ਆਪਣਾ ਜਿਹੜੀ ਇਹਦੀ ਸੈਟਿੰਗ ਹੈ ਉਹ ਕਰਦੀ ਹੈ। ਇਹ ਸਾਰੀ ਲੱਕੜ ਜੋ ਹੈ ਉਹ ਚੱਠੂ ਬੋਲਦੇ ਇਹਨੂੰ, ਔਰ ਸੁਰ ਕਰਨ ਲਈ ਇਹ ਜਿਹੜੇ ਲੱਕੜ ਦੀਆਂ ਗੋਲੀਆਂ ਨੇ 8, ਇਹ ਗੱਟੇ ਬੋਲਦੇ ਆ, ਤਬਲੇ ਦੇ ਗੱਟੇ। ਔਰ ਜਿਨ੍ਹਾਂ ਦੇ ਉੱਪਰ ਰੱਖਿਆ ਗਿਆ ਤਬਲਾ, ਇਹ ਰਿੰਗ ਹੈ, ਰਿੰਗ। ਜੇ ਵੈਸੇ ਸਿੱਧਾ ਆਪਾਂ ਰੱਖਦੇ ਹਾਂ ਤਬਲੇ ਨੂੰ, ਉਹ ਪ੍ਰੋਪਰ ਨਹੀਂ ਰਹਿੰਦਾ। ਇਹਦੇ ਵਿੱਚ ਜੇ ਰਿੰਗ 'ਤੇ ਰੱਖਿਆ ਹੁੰਦਾ, ਆਪਾਂ ਜਿਸ ਤਰ੍ਹਾਂ ਵੀ ਇਹਨੂੰ ਰੱਖਦੇ ਹਾਂ, ਉਸ ਤਰ੍ਹਾਂ ਹੀ ਉਹਦੀ ਸੈਟਿੰਗ ਰਹਿੰਦੀ ਹੈ। ਇਹ ਥੋੜ੍ਹੀ ਜਿਹੀ ਜਾਣਕਾਰੀ ਇਹਦੇ ਅੰਗਾਂ ਦੀ। ਹੁਣ ਤਬਲੇ ਦੇ ਬੋਲ, ਜਿਹੜਾ ਦਾਇਆਂ ਜਾਂ ਮਦੀਨ ਹੈ, ਇਹਦੇ 'ਤੇ ਕਿਹੜੇ ਬੋਲ ਨਿਕਲਦੇ ਹੈ? ਪਹਿਲਾ ਤਾਂ ਬੋਲ ਹੈ ਨਾ। ਨਾ ਕਿਸ ਤਰ੍ਹਾਂ ਨਿਕਲਦਾ? ਇਹ ਨਾ ਹੈ। ਤਾ, ਇਹ ਵੀ ਤਾ, ਨਾ ਤਾ ਤਕਰੀਬਨ ਇੱਕੋ ਜਿਹੇ ਬੋਲ ਹੁੰਦੇ ਆ। ਅੱਗੇ ਹੈ ਤਿੰਨ। ਤਿੰਨ ਕਿਸ ਤਰ੍ਹਾਂ? ਇੱਕ ਹੁੰਦਾ ਬੋਲ ਤੀ, ਤਿੱਟ, ਔਰ ਇਸ ਤਰ੍ਹਾਂ ਹੀ ਬਾਏਂ ਦੇ ਬੋਲ ਗੇ, ਕਤ, ਘੇ। ਹੁਣ ਕੁਝ ਕੰਬਾਈਨਡ ਜਿਹੜੇ ਬੋਲ ਨਿਕਲਦੇ ਆ ਦੋਨਾਂ ਤੇ, ਉਹ ਬੋਲ ਇਸ ਤਰ੍ਹਾਂ ਹਨ, ਜਿਸ ਤਰ੍ਹਾਂ ਧਾ, ਧਿਨ, ਤੇਰੇ ਕਿਟ, ਕਿਟ, ਧਿਰ ਧਿਰ, ਗੇੜ ਨਗ। ਇਹ ਕੁਝ ਬੋਲ ਹਨ। ਪ੍ਰੋਪਰ ਇਹ ਨਿਕਲਣੇ ਚਾਹੀਦੇ ਆ ਤਾਂ ਤਬਲੇ ਦੇ ਵਿੱਚ ਐਕੂਰੇਸੀ ਆਉਂਦੀ ਹੈ। ਤਾਂ ਹੁਣ ਜਿਵੇਂ ਹੁਣ ਨਾ ਹੈ, ਇਹ ਨਾ ਬਣਾਉਣ ਵਿੱਚ ਬੜਾ ਸਮਾਂ ਲੱਗ ਜਾਂਦਾ, ਜਿੱਦਾਂ ਸਿੱਖਿਆ ਉਹਨਾਂ ਨੂੰ ਪਤਾ ਹੈ। ਇਸ ਤਰ੍ਹਾਂ ਤਾਂ ਆਪਾਂ ਇਸ ਤਰ੍ਹਾਂ ਵੀ ਵਜਾ ਸਕਦੇ ਹਾਂ, ਪਰ ਉਹ ਗੱਲ ਨਹੀਂ ਬਣਦੀ। ਇਹ ਪ੍ਰੋਪਰ ਇਹਦੀ ਆਵਾਜ਼ ਹੈ, ਇਹਦੀ ਸਾਊਂਡ ਹੈ ਨਾ ਦੀ। ਹੁਣ ਜਦੋਂ ਅਸੀਂ ਕੁਝ ਵਜਾਉਣਾ ਹੈ, ਇਹ ਪ੍ਰੋਪਰ ਸਾਊਂਡ ਨਿਕਲੇਗੀ ਤਾਂ ਇਹਦੇ ਵਿੱਚ ਸੁਣਨ ਵਿੱਚ ਵੀ ਆਨੰਦ ਆਉਂਦਾ ਔਰ ਇਹਦੇ 'ਚ ਭਾਵ ਪੈਦਾ ਹੁੰਦੇ। ਹੁਣ ਗੱਲ ਕਰਦੇ ਹਾਂ ਕਿ ਇਹ ਜੋ ਬੋਲ ਨੇ, ਇਹਨਾਂ ਤੋਂ ਤਾਲ ਬਣਦੇ ਆ। ਤਾਲ ਤਬਲੇ ਦੀ ਲੈਂਗੁਏਜ ਦੇ ਵਿੱਚ।